ਇਹ ਵੀ ਨਹੀਂ ਹਜੇ ਤੱਕ ਆਏ ਹੈਗੇ। ਮੈਨੂੰ ਤਾਂ ਕਹਿੰਦਾ ਸੀ ਚੱਲ ਮੈਂ।
ਭਾਬੀ, ਕੀ ਕਰੀ ਜਾਂਦੀ? ਸੰਨੀ ਪਾਈ ਜਾਂਦੀ?
ਹਾਂ।
ਲੈ ਮੈਂ ਪਾ ਦਿੰਦੀ ਹਾਂ ਸੰਨੀ।
ਲੈ ਕੰਮ ਨਹੀਂ ਹੋ ਗਈ ਤੂੰ ਕਾਹਦੇ ਵਾਸਤੇ ਸੰਨੀ ਕਰਨੀ ਆ?
ਕੋਈ
ਤੂੰ ਤਾਂ ਇੱਥੇ ਆਰਾਮ ਕਰ ਲਈ ਆ 2 ਦਿਨ, ਤੂੰ ਆਰਾਮ ਕਰ ਲੈ, ਕੰਮ ਤਾਂ ਮੇਰਾ ਹੁੰਦੇ ਹੀ ਰਹਿਣੇ ਆ।
ਕੁਛ ਨਹੀਂ ਹੁੰਦਾ, ਫੇਰ ਕੀ ਹੋ ਗਿਆ ਜੇ ਹੱਥ ਪਟਾ ਦੂੰਗੀ। ਤੇ ਮੈਂ ਤਾਂ ਐ ਸੋਚੀ ਨੇ ਲੈ ਹੱਥ ਹੀ ਹੋ ਗਿਆ, ਵੀਰਾ ਆਈ ਨਹੀਂ ਹਜੇ ਤੱਕ।
ਹੋਰ ਆ ਜਾਊਗਾ, ਤੈਨੂੰ ਤਾਂ ਪਤਾ ਹੀ ਆ, ਕਹਿੰਦਾ ਸੀ ਕਰਚੇ ਕੁਰਚੇ ਵੱਢਣੇ, ਨਹੀਂ ਪਤਾ ਉਧਰ ਲੱਗ ਗਿਆ ਹੋਵੇ, ਕਰਚੇ ਵੱਢਣ ਲੱਗ ਗਿਆ।
ਫਿਰ ਉਹਨੂੰ ਪਤਾ ਵੀ ਨਹੀਂ ਹੈ ਨਾ ਵੀ ਕਮਲ ਆਈ ਹੈਗੀ।
ਹਾਂ, ਉਹਨਾਂ ਨੂੰ ਪਤਾ ਕਮਲ ਆਈ ਆ, ਜੇ ਤਾਂ ਤੂੰ ਫੋਨ ਫਾਨ ਕਰਦੀ ਫੇਰ ਤਾਂ ਸੀਗਾ।
ਮੇਰਾ ਜੀ ਨਹੀਂ ਲੱਗਦਾ ਜਿੰਨਾ ਚਿਰ ਵੀਰਾ ਘਰੇ ਨਾ ਆਵੇ, ਮੈਨੂੰ ਤਾਂ ਇੰਝ
ਇਹ ਆ ਜਾਊਗਾ ਸ਼ਾਮ ਨੂੰ ਤਾਂ ਘਰੇ ਆ ਜਾਂਦਾ, ਤੈਨੂੰ ਪਤਾ ਹੀ ਆ ਹੁਣ ਖੇਤਾਂ 'ਚ ਸਾਰਾ ਦਿਨ ਆਈ ਲੰਘ ਜਾਂਦਾ, ਕਦੇ ਜੀਰੀ ਬੰਨ ਲਓ, ਵੱਢ ਲਓ, ਕਦੇ ਆਹ ਕਰ ਲਓ, ਕਦੇ ਆਹ ਕਰ ਲਓ, ਸਾਰਾ ਦਿਨ ਖੇਤੀ ਕਰਦੇ ਇਕੱਲਾ ਬੰਦਾ ਫਿਰ ਹਾਂ।
ਸਹੀ ਗੱਲ ਹੈ। ਇਕੱਲੇ ਬੰਦੇ ਨੂੰ ਔਖਾ ਬਹੁਤ ਹੋ ਜਾਂਦਾ। ਲੈ ਮੈਂ ਪਾਉਣੀ ਆ ਨੀਰਾ, ਤੇ ਤੂੰ ਐ ਕਰ, ਮੈਂ ਸੰਗ ਖੋਲ ਕੇ ਲੈ ਆਟਾ ਲਿਆ ਦੇ ਮੈਨੂੰ, ਲੈ।
ਉਹ ਮੇਰੀ ਗੱਲ ਸੁਣ, ਬਸ ਕੋਈ ਗੱਲ ਨਹੀਂ, ਤੂੰ ਉੱਥੇ ਨਾ ਜਾ ਕੇ ਮਾਂ ਕੋਲੇ ਬਹਿ ਜਾ, ਕੋਈ ਕੰਮ ਕਰਨ ਦੀ ਲੋੜ ਨਹੀਂ, ਤੂੰ 2 ਦਿਨ ਆਈ ਆ, ਆਪਦਾ ਚੁੱਪ ਕਰਕੇ ਆਰਾਮ ਕਰ ਲੈ।
ਕੋਈ ਨੀ, ਫਿਰ ਤੂੰ ਹੁਣ ਮਾਂ ਨੂੰ ਵੀ ਸਾਂਭਦੀ ਆ, ਸਾਰਾ ਤੂੰ ਸਾਂਭਦੀ ਆ।
ਉਹ ਫੇਰ ਕੀ ਹੋ ਗਿਆ ਕੰਮ ਇਹ ਕੰਮ ਤਾਂ ਮੈਂ ਕਰਨਾ ਹੀ ਆ, ਹੁਣ ਵੀ ਤਾਂ ਮੈਂ ਹੀ ਕਰਦੀ ਸੀ, ਇੰਨਾ ਕਿੰਨਾ ਕੁ ਕੰਮ ਆ, ਆਹ ਡੰਗਰ ਪਸ਼ੂਆਂ ਦਾ ਨਿਬੇੜ ਕੇ ਬਸ ਰੋਟੀ ਟੁੱਕ ਕਰਨੀ ਹੋ ਜਾਂਦੀ।
ਚੱਲ ਕੋਈ ਨੀ, ਫਿਰ ਐਂ ਕਰਦੀ ਆ ਉਧਰ ਸਬਜ਼ੀ ਸੁਬਜ਼ੀ ਚੀਰ ਲੈਣੀ ਆ ਫਿਰ ਮੈਂ, ਹੈਂ।
ਹਾਂ, ਕੰਮ ਤਾਂ ਤਾਂ ਹੁੰਦੀ ਆ। ਹਾਂ, ਤੂੰ ਸਬਜ਼ੀ ਸੁਬਜ਼ੀ ਚੀਰ ਲਾ, ਪਰ ਇੱਕ ਗੱਲ ਹੈਗੀ ਆ, ਬੜੇ ਗੁੱਸਾ ਤਾਂ ਨਹੀਂ ਕਰਦੇ ਤੁਸੀਂ?
ਚੱਲ ਕੋਈ ਨੀ। ਨਹੀਂ।
ਪਰ ਮੈਨੂੰ ਐਂ ਵੀ ਕਿਉਂ ਲੱਗਦਾ ਵੀ ਤੂੰ ਉਦਾਸ ਜੀ ਆ, ਤੇਰੇ ਚਿਹਰੇ ਤੋਂ ਲੱਗਦਾ।
ਨਹੀਂ ਭਾਬੀ।
ਜੇ ਕੋਈ ਗੱਲ ਆ ਦੀਦੀ ਦੱਸ ਦੋ।
ਲੈ ਗੱਲ ਕੀ ਹੋਣੀ ਸੀ, ਪਹਿਲਾਂ ਮਾਂ ਕਹੀ ਜਾਂਦੀ ਐ, ਕਹਿੰਦੀ ਤੂੰ ਐ ਕਿਵੇਂ ਆ ਗਈ, ਲੈ ਪਹਿਲਾਂ ਮੋਟੇ ਲੀੜੇ ਨੇਗੇ, ਕਿੱਟੇ ਫਿਰ ਭਾਰੀ ਹੋਊਗੀ ਨਾ।
ਪਤਾ ਕੀ ਆ, ਤੁਸੀਂ ਕਦੇ ਇਕੱਲੇ ਆਏ ਆਏ ਨਹੀਂ ਹੈਗੇ, ਸਾਨੂੰ ਤਾਂ ਐ ਫਿਕਰ ਜਿਹਾ ਹੋ ਗਿਆ ਵੀ ਕੋਈ ਗੱਲਬਾਤ ਤਾਂ ਨਹੀਂ ਹੋ ਗਈ। ਬਾਕੀ ਤੈਨੂੰ ਪਤਾ ਤੇਰੀ ਸੱਸ ਦੇ ਸੁਭਾਅ ਦਾ ਹਨਾ।
ਨਹੀਂ ਨਹੀਂ, ਬਦਲ ਗਈ ਹੁਣ ਤਾਂ ਮੇਰੀ ਸੱਸ ਬਹੁਤ ਬਦਲ ਗਈ। ਜਿੱਦਾਂ ਦਾ ਤੇਰਾ ਵੀਰਾ ਹੁਣ 1.5 ਮਹੀਨਾ ਹੋ ਗਿਆ ਬਾਹਰ ਗਿਆ ਨਾ ਕਿਰਪਾਨ ਲੈ ਕੇ, ਤੇ ਉਹ ਤੇਰੀ ਜਮਾ ਨੀ ਬੋਲਦੀ ਮੈਨੂੰ ਕੁਛ ਵੀ।
ਹਾਂ, ਅੱਛਾ, ਮੈਨੂੰ ਲੱਗਦਾ ਤਾਂ ਹੈ ਨੀ ਵੀ ਬਦਲਣ ਵਾਲੇ ਤੇ ਉਹ ਤਾਂ ਐਡੀ ਕਪੱਤੀ ਬੁੜੀ ਹੈਗੀ।
ਨਹੀਂ ਭਾਬੀ, ਪਤਾ ਨੀ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਵੀ ਉਹਦੇ ਪੇਕਿਆਂ ਨੇ ਸਮਝਾਇਆ ਉਹਨੂੰ ਕੁਛ, ਜਾਂ ਤੇਰੇ ਵੀਰੇ ਨੇ ਸਮਝਾਤਾ ਹੋਊਗਾ, ਪਰ ਮੈਨੂੰ ਨੀ ਹੁਣ ਕੁਛ ਵੀ ਬੋਲੀ ਹੈਗੀ। ਬਾਕੀ ਸਿਰੇ ਆਪਾਂ ਤਾਂ ਕਹਿੰਦੇ ਆ ਕੰਮ ਹੀ ਕਰਨਾ ਗਾ, ਆਪਾਂ ਬੋਲਦੇ ਨੀ ਹੈਗੇ।
ਹਾਂ, ਉਹ ਤਾਂ ਹੈਗਾ ਆ। ਬਸ ਮੇਰੀ ਗੱਲ ਸੁਣ, ਕੋਈ ਨਾ, ਜੇ ਫੇਰ ਕੀ ਹੋ ਗਿਆ, ਤੇਰੀ ਸੱਸ ਆ ਨਾ ਮਾਵਾਂ ਵਰਗੀ ਆ, ਜੇ ਇੱਕ ਦੋ ਗੱਲਾਂ ਕਹਿ ਵੀ ਦੋ, ਐਵੇਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਕਿਉਂ ਐਵੇਂ ਤੈਨੂੰ ਪਤਾ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜੇ ਹੋ ਜਾਂਦੇ ਹੁੰਦੇ ਹੈ, ਲੋਕਾਂ ਨੂੰ ਜਲੂਸ ਥੋੜੀ ਦਿਖਾਉਣਾ ਗਾ।
ਹਾਂ, ਸਹੀ ਗੱਲ ਹੈ।
ਠੀਕ ਆ ਨਾ?
ਠੀਕ ਹੈ।
ਮੇਰੀ ਗੱਲ ਸੁਣ, ਕੋਈ ਨਾ ਫਿਕਰ ਨਾ ਕਰ, ਤੇਰਾ ਵੀਰਾ, ਮੈਂ, ਅਸੀਂ ਤੇਰੇ ਨਾਲ ਆ ਹੈ, ਫਿਕਰ ਕਰਨ ਦੀ ਕੋਈ ਲੋੜ ਨਹੀਂ।
ਠੀਕ ਹੈ ਭਾਬੀ, ਮੈਨੂੰ ਇਹ ਉਮੀਦ ਸੀ ਤੇਰੇ ਤੋਂ, ਪਰ ਕਹਿੰਦੇ ਹੁੰਦੇ ਤੂੰ ਮੇਰੀ ਭਰਜਾਈ ਨੀ, ਤੂੰ ਮੇਰੀ ਸਹੇਲੀ ਆ, ਹੈਂ, ਤੂੰ ਮੇਰੀ ਛੁਪਾ ਨਾ ਬਸ ਮੈਨੂੰ
ਹਾਂ ਹਾਂ, ਉਹ ਤਾਂ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਤੂੰ ਵੀ ਤਾਂ ਮੇਰੀ ਕੱਲੀ ਕੱਲੀ ਨਣਦ ਹੈ, ਜੇ ਹੁਣ ਤੂੰ ਆਏਂਗੀ ਜਾਏਂਗੀ ਸਾਨੂੰ ਤਾਂ ਚਾਅ ਚੜ ਜਾਂਦਾ ਜਦੋਂ ਤੂੰ ਆਉਂਦੀ ਆ, ਸਾਡੇ ਹੋਰ ਕੌਣ ਹੈ?
ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ।
ਹਾਂ, ਪਰ ਜੇ ਕੋਈ ਗੱਲ ਆ ਤਾਂ ਮੈਨੂੰ
ਨਹੀਂ ਨਹੀਂ ਭਾਬੀ, ਉਹੀ ਲੱਗਦਾ ਮੈਨੂੰ ਐ ਹੋ ਗਿਆ ਵੀ ਮੇਰੀ ਭਰਜਾਈ ਨੇ ਮੈਨੂੰ ਪੁੱਛਿਆ, ਮਾਵਾਂ ਵਾਂਗੂ ਪਹਿਲਾਂ ਮਾਂ ਨੇ ਪੁੱਛਿਆ, ਹੁਣ ਮੇਰੀ ਭਰਜਾਈ ਨੇ ਪੁੱਛਿਆ।
ਮੈਂ ਤਾਂ ਵੀ ਅਸੀਂ ਨੀ ਪੁੱਛਿਆ, ਮੈਂ ਹੋਰ ਕੌਣ ਪੁੱਛੀ ਇਹ ਨਹੀਂ ਪਤਾ, ਪਰ ਤੇਰਾ ਵੀਰਾ ਆਵੇ 10 ਮਿੰਟਾਂ ਨੂੰ ਉਹ ਪੁੱਛਣ ਲੱਗ ਗਏ ਵੀ ਪਹਿਲਾਂ ਤੂੰ ਕੋਈ ਗੱਲ ਆ ਵੀ ਤੂੰ ਆਏ ਮੈਨੂੰ ਦੱਸ ਜਾ ਕਰਿਆ।
ਨਹੀਂ ਨਹੀਂ, ਉਹੀ ਲੱਗਦਾ, ਪਤਾ ਕੀ ਹੈ, ਹੁਣ ਮੌਸਮ ਬਦਲ ਗਿਆ ਭਾਬੀ, ਇਹਦਾ ਕਰਕੇ ਹੁਣ ਹਾਂ, ਧੂੰਆਂ ਜਿਹਾ ਚੜ ਗਿਆ।
ਹਾਂ, ਜ਼ੁਕਾਮ ਜਿਹਾ ਧੂੰਆਂ ਤਾਂ
ਹੁਣ ਬੱਸ ਚ ਨਾ ਆਏ ਸੀਗੇ, ਇੰਨਾ ਧੂੰਆਂ ਸੀ, ਸਾਰੇ ਅੱਗ ਅੱਗ ਲਾਈ ਹੋਈ ਹੈ।
ਹਾਂ।
ਤਾਂ ਕਰਕੇ ਲੱਗਿਆ ਮੈਨੂੰ।
ਚੱਲ ਕੋਈ ਗੱਲ ਨਹੀਂ, ਤੂੰ ਉਧਰ ਨਾ ਸਬਜ਼ੀ ਸੁਬਜ਼ੀ ਦਾ ਕਰ ਲੈ, ਜੇ ਕੋਈ ਗੱਲ ਹੋਈ ਨਾ ਦੱਸ ਦੀ।
ਨਹੀਂ।
ਨਹੀਂ ਦੀ ਲੋੜ ਨਹੀਂ ਹੈਗੀ, ਆਪਾਂ ਕਿਹੜਾ ਕਿਸ ਤੋਂ ਕੁਝ ਲੈ ਕੇ।
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ, ਮੈਂ ਬਣਾਉਣੀ ਆ ਸਬਜ਼ੀ।
ਹਾਂ। ਠੀਕ ਹੈ, ਚੱਲ ਬਣਾ।
ਕਰ ਲੈ ਪਸ਼ੂਆਂ ਚ ਕੰਮ।
ਪਰ ਕੁਛ ਵੀ ਆ, ਮੈਨੂੰ ਦੀਦੀ ਤੇ ਸ਼ੱਕ ਜਿਹਾ ਹੁੰਦਾ, ਉਹ ਗੱਲ ਤਾਂ ਕੋਈ ਹੈਗੀ ਆ। ਇਹਦੀ ਸੱਸ ਕਿਹੜੇ ਹਿਸਾਬ ਨਾਲ ਬਦਲ ਸਕਦੀ ਆ? ਉਹ ਤਾਂ ਐਡੀ ਕਪੱਤੀ ਬੁੜੀ ਆ, ਉਹ ਤਾਂ ਊਂ ਨੀ ਨੱਕ ਤੇ ਮੱਖੀ ਬੈਠਣ ਦਿੰਦੀ ਹੈਗੀ। ਚੱਲ ਕੋਈ ਗੱਲ ਨਹੀਂ, ਅੱਜ ਤਾਂ ਲੁਕਾਉਂਦੀ ਆ ਗੱਲਾਂ, ਕਿੰਨਾ ਕੁ ਟਾਈਮ ਗੱਲਾਂ ਲੁਕਾਊਗੀ, ਇੱਕ ਨਾ ਇੱਕ ਦਿਨ ਤਾਂ ਸਾਹਮਣੇ ਆਈ ਜਾਣੀ। ਚੱਲ ਮੈਂ ਵੀ ਨਾ ਨਿਬੇੜ ਲਾਂ ਡੰਗਰ ਪਸ਼ੂਆਂ ਦਾ, ਉਦੋਂ ਨੂੰ ਇਹ ਆ ਜਾਣਗੇ। ਚੱਲ ਪੱਠੇ ਪੁੱਠੇ ਤਾਂ ਇਹੀ ਪਾ ਦੇਣਗੇ।
ਮੈਂ ਤਾਂ ਐਂ ਸੋਚਦੀ ਆ, ਮਾਂ ਪੁੱਛਦੀ ਐ ਤੂੰ ਕਿਵੇਂ ਆ ਗਈ, ਭਾਬੀ ਨੇ ਮੈਨੂੰ ਪੁੱਛਿਆ ਤੂੰ ਕਿਵੇਂ ਆ ਗਈ। ਇਹਨਾਂ ਦੇ ਵੀ ਮਨ 'ਚ ਵਹਿਮ ਹੈ, ਪਤਾ ਹੀ ਹੈ ਇਹਨਾਂ ਨੂੰ ਵੀ ਮੇਰੀ ਸੱਸ ਪੂਰੀ ਕਪੱਤੀ ਹੈ। ਪਰ ਹੁਣ ਇਹਨਾਂ ਨੂੰ ਕੀ ਦੱਸਾਂ ਮੈਂ ਵੀ ਮੈਨੂੰ ਤਾਂ ਉਹਨਾਂ ਨੇ ਆਹ ਹਾਲਾਤ ਕਰ ਰੱਖੇ ਨੇ ਮੇਰੇ। ਮੈਂ ਤਾਂ ਐ ਸੋਚਦੀ ਆ, ਰੱਬਾ ਤੂੰ ਮੇਰੇ ਨਾਲ ਇਹ ਕੀ ਖੇਡਾਂ ਖੇਡਦਾ, ਕੀ ਮਾੜਾ ਕਰਤਾ ਮੈਂ ਤੇਰਾ? ਮੇਰਾ ਸਿਉਣੇ ਵਰਗਾ ਭਾਈ, ਮੈਂ ਇਹ ਤੋਂ ਕਿਵੇਂ ਫਰਕ ਪਵਾ ਲਾਂ ਮੈਂ ਆਪਦਾ? ਮੇਰਾ ਸਿਉਣੇ ਵਰਗਾ ਭਤੀਜਾ, ਮੈਂ ਇਹਨਾਂ ਦਾ ਮੂੰਹ ਚੋਂ ਕੱਢ ਕੇ ਕਿਵੇਂ ਲੈ ਕੇ ਜਾਵਾਂ? ਰੋਟੀ ਇਹਨਾਂ ਦੀ ਇਹ, ਜਿਹੜੀ ਚੀਜ਼ ਮੈਨੂੰ ਉਹ ਕਹਿੰਦੇ ਆ ਜ਼ਮੀਨ ਨਹੀਂ, ਜ਼ਮੀਨ ਤਾਂ ਆਪਦੀ ਮਾਂ ਹੁੰਦੀ ਆ। ਨਾਲੇ ਮੇਰਾ ਇੰਨਾ ਰੱਬ ਵਰਗਾ ਭਾਈ, ਮੈਂ ਉਹ ਤੋਂ ਕਿਵੇਂ ਟੁੱਟ ਜਾਊਂਗੀ? ਨਾ ਰੱਬਾ, ਇਹ ਨਾ ਮੇਰੇ ਤੇ ਜ਼ੁਲਮ ਕਰ। ਜੇ ਮੇਰੀ ਮਾਂ ਨੂੰ ਤੇ ਮੇਰੀ ਭਰਜਾਈ ਨੂੰ ਪਤਾ, ਭਾਈ ਨੂੰ ਪਤਾ ਲੱਗ, ਕੀ ਸੋਚਣਗੇ? ਲੈ ਵੀਰ ਆ ਗਿਆ, ਜੇ ਇਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ, ਇਹ ਤਾਂ ਜਾਂ ਮਰ ਜੂ ਜਾਂ ਮਾਰ ਦੂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਬਈ?
ਹਾਂ ਵਧੀਆ, ਤੂੰ ਦੱਸ।
ਹਾਂ ਠੀਕ ਹੈ ਬਈ, ਬਹਿ ਜਾ।
ਕਦੋਂ ਆਈ ਸੀ?
ਮੈਂ ਆ ਗਈ ਸੀਗੀ 12 ਕੁ ਵਜੇ।
ਅੱਛਾ।
ਤੇ ਤੂੰ ਆਈ ਨੀ, ਮੇਰੇ ਤਾਂ ਜੀ ਨਹੀਂ ਲੱਗਿਆ, ਸੱਚੀ ਗੱਲ ਹੈ ਬਾਈ। ਮੈਂ ਉਦੋਂ ਦੋ ਵਾਰੀ ਪੁੱਛ ਲਿਆ, ਮਾਂ ਨੂੰ ਪੁੱਛਿਆ, ਭਾਬੀ ਨੂੰ ਪੁੱਛਿਆ।
ਉਹ ਬਸ ਟਾਈਮ ਲੱਗ ਗਿਆ ਉੱਥੇ ਹੀ।
ਕਿੱਧਰ ਲੱਗ ਗਿਆ ਸੀ?
ਮੰਡੀ ਗਿਆ ਸੀਗਾ ਮੈਂ ਆੜ੍ਹਤੀਆਂ ਕੋਲੇ।
ਅੱਛਾ, ਉੱਥੇ ਟਾਈਮ ਲੱਗ ਗਿਆ।
ਹਾਂ, ਉਹ ਹਿਸਾਬ ਸੂਬ ਜਿਹਾ ਕਰਨ ਲੱਗ ਗਏ ਫਿਰ।
ਹਾਂ, ਵਧੀਆ ਹੋ ਗਈ ਜੀਰੀ ਆਪਣੀ?
ਹੋਰ ਵਧੀਆ, ਹਾਂ ਵਧੀਆ।
ਚੱਲ ਚੰਗੀ ਗੱਲ ਹੈ।
ਤੇ ਕੱਲੀ ਆਈ ਹੈ, ਬਾਈ ਨੇ?
ਪਾਣੀ ਲਿਆਵਾਂ ਬਾਈ? ਉਹ ਬਾਈ ਕਿਰਪਾਨ ਲੈ ਕੇ ਬਾਹਰ ਗਏ ਹੋਏ ਆ ਹਜੇ, ਉਹ ਕਹਿੰਦੇ 10 ਕੁ ਦਿਨ ਲੱਗਣਗੇ। ਤੂੰ ਫੋਨ ਕੀਤਾ ਉਹ ਤੇਰੇ ਬਾਈ ਨੂੰ ਵੀ ਮਾਂ ਨੂੰ ਫੋਨ ਬੁਖਾਰ ਜਿਹਾ ਚੜਦਾ?
ਅੱਛਾ। ਹਾਂ, ਮੈਂ ਤਾਂ ਊਂ ਦੱਸਿਆ ਸੀ ਮਾੜਾ ਜਿਹਾ।
ਉਹਨੇ ਫਿਰ ਮੰਮੀ ਕੋਲੇ ਗੱਲ ਕਰਤੀ, ਫਿਰ ਮੰਮੀ ਮੈਨੂੰ ਕਹਿੰਦੀ ਵੀ ਤੂੰ ਤੇਰੀ ਮਾਂ ਦਾ ਪਤਾ ਲਿਆ, ਕਹਿੰਦੀ ਬੁਖਾਰ ਚੜ ਗਿਆ। ਮੈਂ ਕਿਹਾ ਚੱਲ ਮੈਂ 2 ਦਿਨ ਲਾ ਆਉਂਦੀ ਆ।
ਲੈ ਬਾਬਾ, ਤੇਰੀ ਸੱਸ ਨੇ ਐਂ ਕਹਿਤਾ?
ਨਾ ਬਈ, ਪਤਾ ਨੀ ਕੀ ਗੱਲ, ਹੁਣ ਤਾਂ ਵਧੀਆ ਰਹਿੰਦੀ ਹੈਗੀ ਜਿੱਦਣ ਦਾ ਰਾਜ ਬਾਹਰ ਗਿਆ ਹੋਇਆ। ਤੇ ਮੈਨੂੰ ਕਹਿੰਦੀ ਤੇਰੀ ਮੰਮੀ ਦਾ ਵੀ ਬੁਖਾਰ ਚੜਦਾ, ਤੂੰ ਪਤਾ ਲਿਆ। ਮੈਂ ਆਖਿਆ ਸੀ ਮੈਂ ਕੱਲੀ ਗਈ ਨਹੀਂ ਸੀ ਕਿਤੇ। ਕਹਿੰਦੀ ਕੋਈ ਨੀ, ਉਹਨੇ ਬੱਸ ਚੜਾਤਾ ਸੀ ਮੈਨੂੰ।
ਹੂੰ। ਕਿਉਂ ਭੈਣੇ, ਮੇਰੇ ਕਾਹਤੋਂ ਓਹਲਾ ਰੱਖਦੀ ਆ, ਮੇਰੇ ਤੋਂ ਹੀ ਆ। ਕੁੱਤੇ ਦੀ ਪੂੰਛ ਕਦੇ ਸਿੱਧੀ ਹੋਈ ਹੈ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਹੁਣ ਤਾਂ ਠੀਕ ਆ, ਊਂ ਹੀ ਲੱਗਦਾ ਤੈਨੂੰ ਪਰ।
ਚੱਲ ਵਧੀਆ ਜੇ ਠੀਕ ਹੈ ਤਾਂ ਤੂੰ ਸੌਖੀ ਰਹਿਣ ਲੱਗ ਜਾਏਂਗੀ।
ਹਾਂ ਨਾ ਨਾ, ਵਧੀਆ ਵੀਰੇ, ਸੌਖੀ ਆ ਮੈਂ ਆਪਦੇ ਘਰੇ। ਬਾਕੀ ਸਿਰੇ ਜਦੋਂ ਕਹਿੰਦੇ ਹੁੰਦੇ ਕੇਰਾਂ ਗੱਲ ਦਾ ਫਰਕ ਜਿਹਾ ਪੈ ਜੇ ਨਾ, ਫਿਰ ਭੈਣ ਭਾਈ ਨੂੰ ਐ ਲੱਗਦਾ ਹੀ ਹੁੰਦਾ ਵੀ ਉਹ ਬੰਦਾ ਸਿੱਧਾ ਹੋ ਜਾਊਗਾ। ਨਹੀਂ ਵੀਰੇ, ਕਦੇ ਤਾਂ ਪਰਮਾਤਮਾ ਸੁਣਦਾ ਹੀ ਆ ਨਾ, ਆਪਾਂ ਕਿਹੜਾ ਰੱਬ ਦਾ ਕੁਛ ਮਾਂ ਮਾਰੇ ਆ।
ਚੱਲ ਵਧੀਆ ਭੈਣੇ, ਜੇ ਤੂੰ ਸੌਖੀ ਆ ਤਾਂ ਅਸੀਂ ਸੌਖੇ ਆ।
ਨਹਾ ਲੈਂਦਾ ਵੀਰੇ।
ਹਾਂ, ਨਹਾਊਂਗਾ ਮੈਂ ਹਜੇ, ਮਾੜਾ ਜਿਹਾ ਖੇਤ ਜਾ ਕੇ ਆਵਾਂ।
ਭਾਬੀ ਨੂੰ ਬੋਲ ਮਾਰਾਂ, ਪਾਣੀ ਲਿਆ ਦੂਗੀ।
ਹਾਂ ਹਾਂ।
ਭਾਬੀ, ਵੀਰਾ ਆ ਗਿਆ।
ਹੋਰ ਭੈਣੇ, ਠੀਕ ਹੈ ਹੋਰ?
ਹਾਂ ਹਾਂ ਵੀਰੇ, ਵਧੀਆ। ਬਾਕੀ ਸਿਰੇ ਮੈਂ ਆਖਿਆ ਸਬਜ਼ੀ ਸੁਬਜ਼ੀ ਬਣਾ ਲੈ, ਭਾਬੀ ਪਸ਼ੂਆਂ ਬੰਨੀ ਸੀਗੀ।
ਤੇ ਬਣਾ ਲੂਗੀ ਆਪੇ ਉਹ, ਤੂੰ ਕਾਹਤੋਂ ਉਹ ਕਰਦੀ ਆ?
ਨਹੀਂ ਨਹੀਂ, ਕੋਈ ਨੀ, ਉਹ ਮਾਂ ਸੌਂ ਗਈ ਦਵਾਈ ਲੈ ਕੇ।
ਚੱਲ ਵਧੀਆ, ਸੌਂ ਗਈ ਤਾਂ, 2 ਦਿਨ ਹੋ ਗਏ ਸੀ ਉਹ ਸੌਂਦੀ ਨਹੀਂ ਸੀ, ਹੁਣ ਸੌਂ ਗਈ।
ਨਾ ਸੌਂ ਗਈ ਅੱਜ ਤਾਂ।
ਆ ਗਏ ਤੁਸੀਂ?
ਹਾਂ।
ਹਾਂ।
ਬਾਹਲੇ ਲੇਟ ਹੋ ਗਏ।
ਉਹ ਬਸ ਟਾਈਮ ਲੱਗ ਗਿਆ ਮਾੜੇ ਮਾੜੇ ਨਾਲ।
ਉਹ ਮੈਂ ਤਾਂ ਤੁਹਾਨੂੰ ਦੇਖ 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 ਕੇ ਮੈਂ ਕਿਹਾ ਚੱਲ ਹੁਣ ਵੀ ਆਏ, ਹੁਣ ਵੀ ਆਏ। ਹਰ ਸੰਨੀ ਤਾਂ ਮੈਂ ਕਰਤੀ ਸੀਗੀ ਤੇ ਆ ਡੰਗਰ ਤੁਸੀਂ ਬਸ ਮਾੜਾ ਜਿਹਾ ਬੰਨ ਦੋਗੇ।
ਕੋਈ ਨੀ, ਬੰਨ ਦੂੰਗਾ।
ਆ ਮੀਣੀ ਝੋਟੀ ਮਾਰਦੀ ਆ ਹਨਾ ਭਾਬੀ?
ਹੋਰ ਇਹ ਤਾਂ ਬਾਹਲਾ ਮਾਰਦੀ ਆ, ਮੈਂ ਤਾਂ ਇਹਨੂੰ ਖੋਲ ਵੀ ਨਹੀਂ ਸਕਦੀ, ਤੇਰਾ ਵੀਰਾ ਹੀ ਬੰਨਦਾ ਹੁੰਦਾ।
ਹੂੰ।
ਤੇ ਮੈਂ ਨਾਲੇ ਘੁੱਟ ਚਾਹ ਬਣਾਉਣੀ ਆ ਤੇ ਨਾਲੇ ਪਾਣੀ ਲਿਆਉਣੀ ਆ।
ਆ ਲਿਆ ਪਾਣੀ।
ਫਿਰ ਇਹਨੂੰ ਕੱਲੀ ਨੂੰ ਔਖਾ ਹੋ ਜਾਂਦਾ ਪਸ਼ੂਆਂ ਬਿਨਾਂ, ਜੇ ਤੂੰ ਬਾਹਰ ਵਗ ਜਾਣਾ ਬਾਈ।
ਹਾਂ।
ਉਹ ਪਹਿਲਾਂ ਮੁੰਡੇ ਨੂੰ ਟਿਊਸ਼ਨ ਤੇ ਤੋਰ ਕੇ ਹਟੀ ਹੈਗੀ।
ਅੱਗੇ ਅੱਗੇ ਮਾਂ ਹੱਥ ਲਵਾ ਦਿੰਦੀ ਸੀ, ਮਾੜਾ ਮੋਟਾ ਬੰਨ ਬੁੰਨ ਦਿੰਦੀ ਸੀ, ਇਹ ਡਰਦੀ ਹੈ।
ਇਹ ਡਰਦੀ ਆ ਹਾਂ। ਫਿਰ ਉਹਨੂੰ ਕੀ ਕਰੀਏ, ਜਦੋਂ ਮਾਂ ਨੂੰ ਬੁਖਾਰ ਚੜਨ ਲੱਗ ਗਿਆ, ਫਿਰ ਉਹਨੂੰ ਵੀ ਲੋਟ ਨਹੀਂ ਆਉਂਦਾ, ਔਖਾ ਲੈ।
ਹਾਂ।
ਬਈ ਐਂ ਕਹਿੰਦੀ ਸੀ ਮੈਂ, ਮੰਮੀ ਨੂੰ ਨਾ ਮੈਂ ਬਠਿੰਡੇ ਲੈ ਜਾਂਦਾ।
ਹੂੰ। ਬਠਿੰਡੇ ਨੀ, ਉਹ ਚੰਗੇ ਹਸਪਤਾਲ ਚ ਹੀ ਲੁਧਿਆਣੇ ਲੈ ਕੇ ਜਾਵਾਂ।
ਕਿਉਂ? ਹਾਂ, ਉਹ ਤਾਂ ਬੁਖਾਰ ਚੜਦਾ ਵੀਰੇ।
ਉਹ ਬੁਖਾਰ ਅੱਜ ਕੱਲ ਮਾੜਾ ਬਾਹਲਾ ਹੈ, ਬੁਖਾਰ ਨਾਲ ਤਾਂ ਸੈੱਟ ਹੀ ਨਹੀਂ ਹੁੰਦੇ ਲੋਕ, ਪਤਾ ਨੀ ਕੀ ਗੱਲ।
ਫਿਰ ਐਂ ਕਰ, ਮੈਂ ਹੈਗੀ ਆ ਭਾਬੀ ਕੋਲੇ, ਕੱਲ ਨੂੰ ਤੂੰ ਲੈ ਜਾ ਫਿਰ ਮੰਮੀ ਨੂੰ।
ਕੈ ਦਿਨ ਲਾਏਂਗੀ ਤੂੰ?
ਲਾ ਦੂੰ 2-3 ਦਿਨ, ਮੈਂ ਕਹਿ ਕੇ ਤੋਰਿਆ ਮੈਨੂੰ।
ਉਹ ਮੈਂ ਉਹ ਨਾ ਹੋਵੇ ਨਾ ਮੁੜ ਕੇ ਤੇਰੀ ਸੱਸ ਫੋਨ ਕਰੀ ਜਾਵੇ।
ਨਹੀਂ ਨਹੀਂ ਬਈ, ਤੂੰ ਦਵਾਈ ਦਵਾ ਫਿਰ ਮੰਮੀ ਨੂੰ, ਦਵਾਈ ਤਾਂ ਫਿਰ ਆਪਾਂ ਦਵਾਉਣੀ ਆ ਨਾ। ਮੈਂ ਹੈਗੀ।
ਉਹ ਤਾਂ ਕਹਿੰਦੀ ਸੀ ਮੰਮੀ ਵੀ ਠੀਕ ਆ ਹੁਣ, ਬਾਕੀ ਦੇਖਾਂਗੇ ਜੀ, ਜੇ ਦਵਾਈ ਦਵਾਉਣੀ ਪਈ ਤਾਂ ਦਵਾ ਦਾਂਗੇ, ਨਹੀਂ ਹੁਣ ਕਹੀ ਜਾਂਦੀ ਆ ਊਂ ਤਾਂ ਬੁਖਾਰ ਦਾ ਠੀਕ ਆ, ਬਾਕੀ ਦੇਖ ਲਾਂਗੇ ਹਨਾ ਕਿਵੇਂ ਜੇ ਆ।
ਵੀਰਾ ਕਹਿੰਦਾ ਵਾ ਵੀ ਲੁਧਿਆਣੇ ਲੈ ਕੇ ਜਾਣਾ।
ਉਹ ਨਹੀਂ ਨਹੀਂ, ਲੈ ਐਡੀ ਲੁਧਿਆਣੇ ਵਾਲੀ ਕਿਹੜੀ ਗੱਲ ਆ, ਬੁਖਾਰ ਜਿਹਾ ਤਾਂ ਹੋਇਆ ਸੀ ਮਾਂ ਨੂੰ।
ਉਹ ਮੈਂ ਤਾਂ ਆਪ ਹੈ ਤਾਂ ਬੁਖਾਰ ਹੀ ਹੈ, ਵਾਇਰਲ ਜਿਹਾ ਬੁਖਾਰ ਹੈ ਬਸ।
ਹਾਂ, ਲੁਧਿਆਣੇ ਵਾਲੀ ਤਾਂ ਕੋਈ ਗੱਲ ਨਹੀਂ, ਤੂੰ ਵੀ ਐਵੇਂ ਫਿਕਰ ਜਿਹਾ ਕਰੀ ਜਾਂਦੀ ਆ, ਇਹੀ ਜੀ ਤਾਂ ਕੋਈ ਗੱਲ ਨਹੀਂ ਹੈਗੀ। ਤੂੰ ਵੀ ਨੀ, ਤੁਸੀਂ ਵੀ
ਇਹਦੇ ਚ ਰੋਣ ਵਾਲੀ ਕੀ ਗੱਲ ਹੈ ਬੁਖਾਰ ਤੇ ਐਡੀ ਕੀ ਗੱਲ ਹੈ, ਉਹੀ ਗੱਲ ਹੈ ਇਹ ਗੱਲ ਉਹ ਅੱਜ ਕੱਲ ਬਿਮਾਰੀ ਵਾਇਰਲ ਜੀ ਵਾਲੀ ਹੋਈ ਵੀ, ਆਪਾਂ ਚੰਗੇ ਡਾਕਟਰ ਤੋਂ ਦਵਾਈ ਲਿਆਵਾਂਗੇ।
ਨਹੀਂ ਵੀਰੇ। ਆਹੀ ਗੱਲ ਮੈਂ ਕਹਿੰਦੀ ਸੀ ਵੀ ਆਪਾਂ ਬਠਿੰਡੇ ਦਿਖਾ ਦਿੰਦੇ ਮੰਮੀ ਨੂੰ ਵਧੀਆ ਡਾਕਟਰ ਦੇ, ਬਠਿੰਡੇ ਬਹੁਤ ਵਧੀਆ ਡਾਕਟਰ ਨੇ ਵੀਰੇ, ਲੁਧਿਆਣੇ ਇਕੱਲਾ ਔਖਾ ਹੋਵੇਗਾ।
ਚੱਲ ਕੋਈ ਨਹੀਂ, ਬਠਿੰਡੇ ਲੈ ਜਾ।
ਚਲ ਤੁਸੀਂ ਵੀ ਟੈਨਸ਼ਨ ਤਾਂ ਹੋ ਹੀ ਜਾਂਦੀ ਆ ਫਿਰ ਵੀ ਧੀਆਂ ਨੂੰ, ਤੁਸੀਂ ਵੀ ਹੋਰ ਹੀ ਗੱਲਾਂ ਕਰਨ ਲੱਗ ਜਾਂਦੇ ਹੋ।
ਇਹਦੇ ਚ ਐਡੀ ਟੈਨਸ਼ਨ ਲੈਣ ਵਾਲੀ ਗੱਲ ਹੈ।
ਤੁਸੀਂ ਐਂ ਕਰੋ, ਤੁਸੀਂ ਜਾਓ ਕਰਾ ਬੰਨ ਦੋ ਕਰਾ ਡੰਗਰਾਂ ਨੂੰ, ਉੱਠੋ।
ਚੱਲ ਮੈਂ ਬੰਦ ਆ।
ਹੋਰ ਮੈਂ ਤੁਹਾਡੇ ਵਾਸਤੇ ਚਾਹ ਬਣਾਉਣੀ ਆ। ਲੈ ਕਮਲੀਏ, ਐਵੇਂ ਨਾ ਦਿਲ ਤੇ ਲਾਇਆ ਕਰ, ਹੁਣ ਸਾਨੂੰ ਕਿਹੜਾ ਮਾਂ ਸਿੱਟੀ ਹੋਈ ਹੈਗੀ, ਅਸੀਂ ਵੀ ਤਾਂ ਜਿੰਨਾ ਕੁ ਤੂੰ ਪਿਆਰ ਕਰਦੀ ਆ ਉਨਾ ਕੁ ਅਸੀਂ ਵੀ ਮਾਂ ਨੂੰ ਪਿਆਰ ਕਰਦੇ ਆ।
ਸਹੀ ਗੱਲ ਆ ਤਾਂ। ਹਾਂ, ਪਰ ਫੇਰ ਵੀ ਮਨ
ਮਨ ਤਾਂ ਮੈਨੂੰ ਪਤਾ ਹੀ ਆ ਦੁਖੀ ਹੋ ਹੀ ਜਾਂਦਾ, ਹੁਣ ਬੁਖਾਰ ਤਾਂ ਚੜ੍ਹਦੇ ਹੀ ਰਹਿੰਦੇ ਆ। ਆਹ ਦੇਖ ਲੈ ਸਾਹਮਣੇ ਚਾਚੇ ਕਿਆਂ ਨੂੰ, ਇਹ ਵੀ ਦੇਖ ਲੈ ਕਿੰਨਾ ਬੁਖਾਰ ਚੜ ਕੇ ਹਟਿਆ, ਉਹ ਵੀ ਤਾਂ ਵਧੀਆ ਡਾਕਟਰ ਤੋਂ ਦਵਾਈ ਲਿਆਇਆ, ਕਹਿੰਦੇ ਭਾਈ ਅੱਜ ਕੱਲ ਤਾਂ ਬੁਖਾਰ ਹੀ ਇਹੋ ਜਿਹੇ ਹੋਣ ਲੱਗ ਗਏ, ਕੀ ਕਰਿਆ ਜਾਵੇ।
ਇਹ ਤਾਂ ਮੈਂ ਵੀ ਸੁਣਿਆ ਬੁਖਾਰ ਵਾਲੇ
ਮੈਂ ਤੈਨੂੰ ਵੀ ਭਾਈ ਆਪਦਾ ਵੀ ਧਿਆਨ ਰੱਖਿਆ ਕਰ ਸਿਹਤ ਦਾ, ਹੈ ਤੈਨੂੰ ਮੁੜ ਕੇ ਬੁਖਾਰ ਚੜ ਜਾਂਦੇ ਔਖਾ ਹੋ ਜਾਂਦਾ। ਤੇਰੇ ਵੀਰਾਂ ਜੇ ਮਾੜਾ ਜਿਹਾ ਕੋਈ ਖੰਘ ਜ਼ੁਕਾਮ ਹੁੰਦਾ, ਮੈਂ ਤਾਂ ਉਹਦੀ ਕਹਿੰਦੀ ਆ, ਭਾਈ ਡਾਕਟਰ ਤੋਂ ਪਹਿਲਾਂ ਹੀ ਦਵਾਈ ਲਿਆ। ਬਾਅਦ ਵਿੱਚ ਐਵੇਂ ਉਦੋਂ ਦੁੱਗਣੇ ਲੱਗਦੇ ਆ, ਪਹਿਲਾਂ ਤਾਂ ਆਪਾਂ ਘੋਲ ਕਰ ਜਾਂਦੇ ਆ।
ਸਹੀ ਗੱਲ ਆ।
ਸੁਣ ਲੈ ਲਸਣ?
ਹਾਂ ਬਸ
ਲੈ ਫੜਾ, ਕੋਈ ਨਾ ਮੈਂ ਲਾ ਦੂੰ ਬਸ ਤੜਕਾ, ਤੂੰ ਕਰ ਲੈ ਆਰਾਮ।
ਕੋਈ ਨੀ। ਹੇ ਰੱਬਾ, ਮੇਰੀ ਮਾਂ ਨੂੰ ਠੀਕ ਕਰ ਦੇ। ਮੈਂ ਤੁਹਾਨੂੰ ਕੀ ਦੱਸਾਂ ਵੀ ਮੇਰੀ ਸੱਸ ਨੇ ਮੈਨੂੰ ਕਿਵੇਂ ਕੱਢਿਆ, ਕਿਵੇਂ ਤੋਰਿਆ। ਨਾ, ਮੈਂ ਨਹੀਂ ਦੱਸਦੀ, ਜੇ ਮੈਂ ਤੁਹਾਨੂੰ ਦੱਸਤਾ ਤੁਸੀਂ ਉਹ ਤੋਂ ਵੀ ਜ਼ਿਆਦਾ ਔਖੇ ਹੋਵੋਗੇ। ਨਹੀਂ, ਮੇਰੀ ਮਾਂ ਨੂੰ ਠੀਕ ਕਰ ਰੱਬਾ, ਤੇਰੇ ਮੂਹਰੇ ਅਰਜ਼ ਬੇਨਤੀ ਕਰ।
ਲੈ ਚਾਹ ਤਾਂ ਬਣ ਗਈ।
ਕੀ ਕਰੀ ਜਾਂਦੀ, ਚਾਹ ਬਣ ਗਈ?
ਚਾਹ ਤਾਂ ਬਣ ਗਈ।
ਅੱਛਾ।
ਕਿੰਨੇ ਸੀ?
ਮੈਂ ਜਾਂਦਾ ਸੀ ਅੱਜ, ਮੈਂ ਕਿਹਾ ਜਾਇਆ ਮੈਂ ਡਿਊਟੀ ਤੇ।
ਅੱਛਾ, ਜਾਓਗੇ ਅੱਜ ਤੁਸੀਂ?
ਹਾਂ।
ਇੱਕ ਅੱਧਾ ਦਿਨ ਹੋਰ ਛੁੱਟੀ ਲੈ ਲੈਂਦੇ ਹੁਣ।
ਉਹ ਬਾਬਾ ਛੁੱਟੀਆਂ ਹੋ ਗਈਆਂ।
ਹਾਂ, ਇਹ ਵੀ ਗੱਲ ਹੈਗੀ ਆ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਸੀਗੀ, ਮੈਂ ਕਿਹਾ ਚੱਲ ਫੇਰ ਕਰੂੰਗੀ ਫੇਰ ਕਰੂੰ, ਬਸ ਮੈਂ ਵੀ ਕਾਲ ਹੀ ਕਰ ਗਈ।
ਕੀ ਕਹਿੰਦੀ ਸੀ?
ਮੈਨੂੰ ਐਂ ਲੱਗਦਾ ਜਿਵੇਂ ਨਾ ਕਮਲ ਦੀਦੀ ਵੀ ਆਪਣੇ ਤੋਂ ਕੁਛ ਲੁਕਾਉਂਦੀ ਹੁੰਦੀ ਆ।
ਮੈਨੂੰ ਵੀ ਉਦਾਸ ਜੀ ਤਾਂ ਲੱਗਦੀ ਹੈ।
ਹਾਂ।
ਪਰ ਮੈਂ ਸੋਚਿਆ ਸੀ, ਮੈਂ ਕਿਹਾ ਕੀ ਇਹ ਮਾਂ ਦਾ ਕਰਕੇ ਉਹ ਕਰਦੀ ਹੋਵੇ।
ਮਾਂ ਦਾ ਤਾਂ ਮੈਂ ਦੱਸਣ ਹੀ ਨਹੀਂ ਦਿੱਤਾ ਮਾਂ ਨੂੰ ਵੀ, ਮੈਂ ਤਾਂ ਮਾਂ ਦਾ ਮੂੰਹ ਬੰਨਤਾ ਸੀ। ਮੈਂ ਕਿਹਾ ਮਾਂ ਤੂੰ ਦੱਸੀ ਨਾ, ਤੂੰ ਇਹੀ ਗੱਲ ਕਹਿ ਕੇ ਰੱਖੀ ਵੀ ਮੈਨੂੰ ਤਾਂ ਬੁਖਾਰ ਆ। ਮੈਂ ਕਿਹਾ ਐਵੇਂ ਫਿਕਰਾਂ 'ਚ ਪੈ ਜੂਗੀ, ਤੁਹਾਨੂੰ ਪਤਾ ਟੈਨਸ਼ਨ ਬਾਹਲੀ ਲੈ ਜਾਂਦੀ ਹੈ ਫਿਰ ਮਾੜੇ ਜਿਹੇ ਨਾਲ ਗੱਲ ਨਾਲ, ਮੁੜ ਕੇ ਆਪ ਬਿਮਾਰ ਹੁੰਦੀ ਫਿਰ ਮੁੜ ਕੇ ਉਹਨੂੰ ਕਿਹੜਾ ਦੇਖੂਗਾ। ਉਹ ਤਾਂ ਸੱਸ ਵੀ ਇਹੀ ਜਿਹੀ ਹੈ।
ਇਹ ਤਾਂ ਗੱਲ ਠੀਕ ਹੈ, ਤੂੰ ਐਂ ਕਰ।
ਜੇ ਤੁਸੀਂ ਪੁੱਛ ਲੈਂਦੇ ਇੱਕ ਵਾਰ ਤਾਂ।
ਕਿੱਥੇ ਆ ਉਹ? ਮੈਂ
ਨਹਾਉਣ ਲੱਗੀ ਹੋਊਗੀ।
ਉਧਰ ਹੀ ਜਾਂਦਾ ਸੀ ਮੈਂ ਅੱਜ ਉਹਨਾਂ ਦੇ ਪਿੰਡ ਕੰਨੀ।
ਹਾਂ।
ਕਹਿੰਦੀ ਸੀ 2 ਦਿਨ ਲਾਉਣੇ ਆ, ਮੈਂ ਕਿਹਾ ਜੇ ਜਾਣਾ ਤਾਂ ਉਹਨੇ ਨਾਲ ਹੀ ਲੈ ਜਾਣਾ।
ਇਹ ਤਾਂ ਗੱਲ ਹੈਗੀ ਆ, ਪਰ ਆਏ ਆਪਾਂ ਪੁੱਛਦੇ ਚੰਗੇ ਵੀ ਨਹੀਂ ਲੱਗਦੇ, ਆਖਣਗੇ ਖਾਨੀ ਸਾਨੂੰ ਘਰੋਂ ਕੱਢ ਕੇ ਰਾਜੀ ਆ।
ਉਹ ਐਂ ਤਾਂ ਕੀ, ਮੁੜ ਕੇ ਬੱਸਾਂ ਤੇ ਭੌਂਕਦੀ ਫਿਰੂਗੀ।
ਉਹ ਤਾਂ ਗੱਲ ਹੈਗੀ ਆ। ਲਿਆ ਆਉਂਦੀ ਆ ਕਮਲ ਦੀਦੀ, ਆ ਗਏ।
ਕੀ ਚਾਹ ਕਰਤੀ ਹੈ ਭਾਬੀ?
ਹਾਂ, ਮੈਂ ਇਹ ਗੱਲ।
ਹਾਂ, ਮੈਂ ਨਹਾ ਆਈ, ਨਹਾ ਕੇ ਆਈ ਸੀ।
ਅੱਛਾ।
ਤੁਸੀਂ ਵੀ ਜਾਣਾ ਵੀਰੇ?
ਹਾਂ, ਮੈਂ ਜਾਂਦਾ ਸੀਗਾ ਉੱਧਰ ਹੀ ਤੁਹਾਡੇ ਪਿੰਡ ਕੰਨੀ, ਤੂੰ ਜਾਣਾ?
ਹਾਂ, ਮੈਂ ਜਾਣਾ ਤਾਂ ਹੈ। ਬੱਸ ਆਈ ਤੇ ਵਗ ਜੂ, ਕੋਈ ਨੀ, ਮੈਂ 10 ਮਿੰਟ ਠਹਿਰ
ਲੈ ਬੱਸ ਤੇ ਕਿੱਧਰ ਜਾਏਂਗੀ, ਮੇਰੇ ਨਾਲ ਹੀ ਵਗ ਚੱਲ।
ਉਹ ਕੋਈ ਨਹੀਂ, ਜਿਹੜਾ ਮੈਂ ਗੇੜ ਖਾਏਗਾ ਉਧਰ ਦੀ ਤੂੰ ਵਗ ਜਾ ਤੈਨੂੰ।
ਨਹੀਂ, ਮੈਂ ਤਾਂ ਜਾਣਾ ਹੀ ਉੱਧਰ, ਗੇੜ ਨੂੰ ਤਾਂ ਕੀ ਹੈ, ਤੂੰ
ਉਹ ਕਹਿੰਦਾ ਆਇਆ ਕਰੋ ਬਿਨਾਂ, ਕਹਿੰਦਾ ਕਈ ਛੁੱਟੀਆਂ ਜਿਹੀਆਂ ਵੱਜ ਗਈਆਂ ਵੀ ਡਿਊਟੀ ਵੀ ਜਾਣਾ ਜ਼ਰੂਰੀ ਆ। ਇੰਨਾ ਟਾਈਮ ਹੁਣ ਕਿੰਨੇ ਕੁ ਘਰੇ ਚਲਾ ਆਇਆ ਵੀ ਹੁਣ ਖੇਤੀ ਪੱਤੀ ਦਾ ਥੋੜਾ ਜਿਹਾ ਨਿਬੜ ਗਿਆ, ਬਾਕੀ ਰਹਿ ਗਿਆ ਤੇ ਚਾਚੇ ਦੇ ਉਹ ਮਾੜਾ ਮੋਟਾ ਕਰੀ ਜਾਣਗੇ।
ਚਲ ਐ ਤਾਂ ਕੋਈ ਨਹੀਂ, ਮੈਂ ਇਹ ਕਹਿੰਦੀ ਸੀ ਜਦੋਂ ਹੁਣ ਮੈਂ 10 ਵਾਲੀ ਤੇ ਵਗ ਜੂ, ਮਾੜਾ ਜਿਹਾ ਚਾਚੀ ਕੇ ਘਰੇ ਜਾਇਆ ਹੁਣ ਮੈਂ, ਆਖਣਗੇ ਮੈਂ ਤਿੰਨ ਚਾਰ ਦਿਨ ਹੋ ਗਏ।
ਦੇਖ ਲੈ, ਮੈਨੂੰ ਤਾਂ ਅਸੀਂ ਕਿੱਧਰ ਬੱਸਾਂ ਦੇ।
ਜਾਂ ਫਿਰ ਤੁਸੀਂ 10 ਮਿੰਟ ਲੇਟ ਹੋ ਜਿਓ, ਜਾਣਾ ਤਾਂ ਹੈਗੀ ਆ।
ਚੱਲ ਐਂ ਕਰ ਲੈ, ਮੈਂ ਘੰਟਾ ਕੁ ਰੁੱਕ ਕੇ ਵਗ ਜੂਗਾ।
ਬਾਈ ਤੈਨੂੰ ਕੰਮ ਨਾ ਜ਼ਰੂਰੀ ਹੋਵੇ।
ਨਾ।
ਉਹ ਚੱਲ ਕੋਈ ਨਾ, ਮੈਂ ਤਾਂ ਐਂ ਕਹਿੰਦੀ ਆ ਦੀਦੀ, ਦੇਖੋ ਵੈਸੇ ਸਾਡਾ ਹੱਕ ਤਾਂ ਹੈ ਨਹੀਂਗਾ ਕਹਿਣ ਦਾ ਵੀ ਤੂੰ ਜਾ ਹਨਾ, ਕਿਉਂਕਿ ਤੇਰਾ ਵੀ ਉਨਾ ਹੀ ਘਰ ਆ, ਪਰ ਮੈਂ ਤਾਂ ਐਂ ਕਹਿੰਦੀ ਆ ਜੇ ਹੁਣ 10 ਮਿੰਟ ਪਹਿਲਾਂ ਕੀ ਤੇ ਮਗਰੋਂ ਕੀ, ਜਦੋਂ ਜਾਣਾ ਹੀ ਆ ਤੇ ਚੱਲ ਫਿਰ ਤੂੰ ਤੇਰੇ ਵੀਰੇ ਨਾਲ ਗੱਲ ਵੀ ਤੈਨੂੰ ਉਤਾਰ ਦੂਗਾ ਉੱਥੇ ਜਾ ਕੇ।
ਚਲ ਇਹ ਤਾਂ ਕੋਈ ਗੱਲ ਨਹੀਂ।
ਹਾਂ।
ਮੈਨੂੰ ਐ ਜੇ ਸੀ ਮੈਂ ਹਨਾ ਉਹਨਾਂ ਦੇ ਚਾਚੇ ਕੀ।
ਕੋਈ ਨਾ, ਜਾਇਆ ਤੂੰ।
ਹਾਂ।
ਘੰਟਾ ਰੁਕ ਜੂਗਾ ਤੇਰਾ ਵੀਰ।
ਤੂੰ ਜਾਇਆ, ਕੋਈ ਨਹੀਂ, ਫਿਰ ਉਦੋਂ ਬਾਅਦ ਵਗ ਜਾਂਗੇ।
ਠੀਕ ਹੈ।
ਹਾਂ, ਚੱਲ ਆ ਵੀ ਵਧੀਆ ਹੋ ਗਿਆ, ਚਲੋ ਮਿਲਿਆ ਹੁੰਦੇ।
ਉਹ ਹੋਰ ਬੱਸਾਂ ਤੇ ਭੌਂਕਦੀ ਫਿਰੂ ਮੁੜ ਕੇ।
ਹੋਰ ਮੁੜ ਕੇ ਤੈਨੂੰ ਪਤਾ ਹੀ ਆ, ਆਏ ਨਹੀਂ ਪਤਾ ਵੀਰ ਜੀ ਦਾ ਕਦੋਂ ਕਹਦੇ ਲੈ ਹੁਣ ਤੁਸੀਂ ਬੱਸਾਂ ਤੇ ਚੜਾਉਂਦੇ ਆਏ ਕਰਦੇ ਆ, ਬਹੁਤ ਕਰਦੇ ਆ। ਉਹਨਾਂ ਨੂੰ ਤਾਂ ਕੋਈ ਨਾ ਕੋਈ ਬਹਾਨਾ ਲੱਭ ਲੈਣਾ ਉਹਦੀ ਸੱਸ ਨੇ ਤਾਂ।
ਲਿਆ ਲੈ ਚਾਹ ਲਿਆ ਕਰ।
ਲਿਆਉਣੀ ਆ ਮੈਂ।
ਚੱਲ ਮੈਂ ਹੁਣ ਘੰਟਾ ਰੁੱਕ ਕੇ ਜਾਊਂ।
ਠੀਕ ਆ, ਲੈ ਪੀ ਲਓ ਤੁਸੀਂ ਵੀ ਚਾਹ।
ਕਾਹਦੀ ਗੱਲ ਹੈ? ਨਾ ਤਾਂ ਸਾਗ ਧਰੇ ਬਿਨਾਂ ਸਰਦਾ ਹੈ, ਤੇ ਨਾ ਕੰਮ ਹੁੰਦਾ ਹੈ ਤੇ ਨਾ ਛੁੱਟਦਾ ਹੈ। ਗਈ ਨੂੰ ਭੇਜਿਆ ਤਾਂ ਸੀ, ਮੈਂ ਕਿਹਾ 4 ਦਿਨ ਲਾਇਆ, ਕੋਈ ਪਤਾ ਲਿਆ ਕੀ ਖੁਸ਼ਖਬਰੀ ਦਿੰਦੀ ਹੈ, ਉੱਥੇ ਹੋ ਗਈ ਜਾ ਕੇ। ਹੁਣ ਆਏ ਨਹੀਂ ਮਾਂ ਤਾਂ ਜਾਵਾਂ ਮਰ ਜਾ ਘਰੇ, ਜਮਾਂ ਨਹੀਂ ਮੁੜ ਕੇ ਨਾ ਹੀ ਨਹੀਂ ਲੈਂਦੀ। ਕੀ ਕਰਾਂ, ਕਰਨਾ ਹੀ ਪੈਣਾ ਧੰਦਾ ਤਾਂ ਹੁਣ। ਚੱਲ ਆਈ ਨੂੰ ਕੋਈ ਫੋਨ ਵੀ ਲਾ ਕੇ ਦੱਸ ਦੇ ਵੀ ਮੈਂ ਆਉਣੀ ਹੈ ਜਾਂ ਨਾ ਆਉਣੀ ਆ। ਲਹੂ ਪੀ ਲਿਆ ਨੇ ਡੋਲੇ ਨੇ।
ਪਤਾ ਨਹੀਂ ਕਿੱਦੇ ਆਊਗੀ ਕਿੱਦੇ ਨਾ, ਕੰਮ ਆਉਂਦੀ ਹੈ। ਹੋ ਗਿਆ ਟਾਈਮ?
ਹਾਂ ਮੰਮੀ, ਬਸ ਹੋਰ ਠੀਕ ਹੈ?
ਹਾਂ ਠੀਕ ਹੈ ਮੈਂ ਤਾਂ, ਤੂੰ ਦੱਸ ਹੋ ਠੀਕ ਹੈ?
ਹਾਂ ਠੀਕ ਹੈ।
ਤੇਰੀ ਮਾਂ ਕਿਵੇਂ ਹੈ?
ਠੀਕ ਹੈ ਹੁਣ ਤਾਂ।
ਚੱਲ ਠੀਕ ਹੈ, ਭੇਜ ਤਾਂ ਕਰ ਵੀ ਵਗ ਜਾ ਹੈਂ।
ਨਹੀਂ ਕਹਿ
ਹੋਰ ਲਾ ਆਉਂਦੀ ਚਾਰ ਦਿਨ, ਇੱਥੇ ਤਾਂ ਸਰੀ ਜਾਣਾ ਸੀਗਾ।
ਮੈਨੂੰ ਐ ਹੋ ਗਿਆ ਤੁਸੀਂ ਔਖੇ ਹੋਵੋਗੇ ਮੰਮੀ।
ਅੱਜ ਔਖੀ ਦਿਸ ਗਈ ਤੈਨੂੰ ਮੈਂ? ਉਦੋਂ ਦੀ ਤਾਂ ਯਾਦ ਨਹੀਂ ਆ, ਉਹਦੇ ਤਾਂ ਮਾਂ ਦੇ ਗੋਡੇ ਵਹਿ ਗਈ ਲੱਗ ਕੇ ਜਾ ਕੇ।
ਮੰਮੀ ਤੁਸੀਂ ਕਹਿਤਾ ਸੀ ਵੀ 4 ਦਿਨ ਲਾ।
ਤੇ ਤੈਨੂੰ 4 ਦਿਨ ਕਿਹਾ ਸੀ, 10 ਦਿਨ ਹੋ ਗਏ ਗਈ ਨੂੰ। ਮਾੜਾ ਮੋਟਾ ਪਿੱਛੇ ਵੀ ਨਿਗਾਹ ਮਾਰਨੀ ਹੁੰਦੀ ਹੈ ਕਿ ਮਾਂ ਹੀ ਨੇੜੇ ਰਹੂਗੀ ਤੈਨੂੰ।
ਆਹੋ ਮੰਮੀ, ਆ ਗਏ ਰਾਜਵੀਰ?
ਰਾਜਵੀਰ ਉਹ ਤਾਂ ਆਜੂਗਾ, ਰਾਜ ਤਾਂ ਉਹਨੇ ਤਾਂ ਆਉਣਾ ਹੀ ਹੈ, ਤਾਂ ਹਜੇ ਲੱਗਣਗੇ ਦੋ ਕੁ ਦਿਨ ਹੋਰ ਆ ਦੱਸ ਲਓ। ਹਾਂ ਤੂੰ ਦੱਸ, ਜਿਹੜੇ ਕੰਮ ਭੇਜੀ ਸੀ ਕੀ ਬਣਿਆ?
ਮੰਮੀ ਮੈਂ ਤਾਂ ਪੁੱਛਿਆ ਨਹੀਂ।
ਉਹ ਮੈਂ ਕਿ ਆ ਗਈ ਇੰਨੇ ਦਿਨ?
ਮੈਂ ਕਿਹੜੇ ਮੂੰਹ ਨਾਲ ਪੁੱਛਦੀ ਮੰਮੀ?
ਜਿਹੜਾ ਲੱਗਿਆ ਇਸੇ ਨੇ ਪੁੱਛਣਾ ਸੀ।
ਨਹੀਂ, ਮੈਂ ਮੇਰੇ ਭਾਈ ਤੋਂ ਜ਼ਮੀਨ ਨਹੀਂ ਲਿਆ ਸਕਦੀ।
ਫਿਰ ਤੂੰ ਇੱਥੇ ਨਹੀਂ ਰਹਿ ਸਕਦੀ ਜੇ ਜ਼ਮੀਨ ਨਹੀਂ ਲਿਆ ਸਕਦੀ।
ਫਿਰ ਮੈਂ ਜਾਊਂਗੀ।
ਤੇ ਫਿਰ ਹੋਰ ਕੀ ਕਰੇਂਗੀ? ਕਹਿ ਨਹੀਂ ਸਕਦੀ ਭਾਈ ਨੂੰ, ਭਾਈ ਤਾਂ ਤੈਨੂੰ ਨੇੜੇ ਹੋ ਗਿਆ, ਅਸੀਂ ਤੈਨੂੰ ਦੂਰ ਹੋ ਗਏ ਹੈਂ।
ਮੰਮੀ ਮੈਨੂੰ ਬਖਸ਼ ਦਿਓ।
ਬਖਸ਼ਿਆ ਹੀ ਪਿਆ ਤੈਨੂੰ, ਤੈਨੂੰ ਮੈਨੂੰ ਮਾਰਨਾ ਪਊਗਾ। ਚੱਲ ਚੱਲ ਲੈ ਲੈ ਕੇ ਆ ਜ਼ਮੀਨ ਲੈ ਕੇ ਆਉਣੀ।
ਨਹੀਂ ਮਾਂ, ਪੈਰੀ ਹੱਥ ਲਾਉਣੀ ਆ।
ਲਾਉਂਦੀ ਆ ਪੈਰੀ ਹੱਥ। ਮੈਨੂੰ ਸਮਝ ਨਹੀਂ ਆਉਂਦੀ ਤੇਰੀਆਂ ਗੱਲਾਂ ਦੀ, ਤੂੰ ਕੀ ਕਰਦੀ ਆ ਫਿਰ ਰੋ ਕੇ ਖਖਣੀ ਜੇ ਕਰ ਲੈਂਦੇ ਨਹੀਂ ਆ। ਖੜੀ ਹੋ, ਚੱਕ ਬੈਗ ਜਿਵੇਂ ਆਈਆਂ ਮੈਂ, ਚੱਲ ਆ ਲੈ। ਨਹੀਂ ਨਹੀਂ ਨਹੀਂ, ਮੈਂ ਨਹੀਂ ਰੱਖਣਾ। ਚੱਲ ਜੇ ਤੈਨੂੰ ਜਾਨ ਲੋੜੀ ਦੀ ਤਾਂ ਹਿੱਸਾ ਲੈ ਕੇ ਆਈ। ਤਪਾ ਨਾ ਰਹਿ, ਇਸ ਗੱਲ ਨਹੀਂ ਸਮਝਦੀ ਕਿਸੇ ਦੀ ਵੀ, ਇਹ ਤਾਂ ਜਾਣਦੀ ਕੁਛ ਨਹੀਂ ਬੁੜੀ ਨੂੰ ਤਾਂ।